ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੀ ਪੁਰਖ ਪੁਰਖ ਸਭ ਨਾਰੀ, ਸਭ ਏਕੋ ਪੁਰਖ ਮੁਰਾਰੇ। ਸੰਤ ਜਨਾ ਕੀ ਰੇਨ ਮਨ ਭਾਈ, ਮੇਲ ਹਰ ਜਨ ਹਰ ਨਿਸਤਾਰੇ। ਗ੍ਰਾਮ ਗ੍ਰਾਮ ਨਗਰ ਸਭ ਫਿਰਿਆ।
ਹਾਂਜੀ, ਗ੍ਰਾਮ ਗ੍ਰਾਮ ਨਗਰ ਸਭ ਫੇਰਿਆ।
ਰਿਦ ਅੰਤਰ ਹਰ ਜਨ ਭਾਰੇ, ਸਰਦਾ ਸਰਦਾ ਉਪਾਇ ਮਿਲਾਏ। ਮੋ ਕਉ ਹਰ ਗੁਰ ਗੁਰ ਨਿਸਤਾਰੇ। ਪਵਨ ਸੂਤ ਸਭ ਨੀਕਾ ਕਰਿਆ, ਸਤਿਗੁਰ ਸ਼ਬਦ ਵਿਚਾਰੇ। ਨਿਜ ਘਰ ਜਾਇ ਅੰਮ੍ਰਿਤ ਰਸ ਪੀਆ, ਬਿਨ ਨੈਣਾ ਜਗਤ ਨਿਹਾਰੇ। ਤਉ ਗੁਣ ਈਸ ਵਰਨ ਨਹੀਂ ਸਾਕਉ, ਤੁਮ ਮੰਦਰ ਹਮ ਨੇਕ ਕੀਰੇ।
ਹਾਂਜੀ, ਦੋਵੇਂ ਕੱਕੇ ਬੋਲਨੇ ਆ। ਹਮ ਨਿਕ ਕੀਰੇ, ਨਿਕ ਨਹੀਂ ਕਹਿਣਾ, ਹਮ ਨਿਕ ਕੀਰੇ।
ਨਾਨਕ ਕਿਰਪਾ ਕਰੋ ਗੁਰ ਮਿਲਹੁ, ਮੈਂ RAM ਜਪਤ ਮਨ ਧੀਰੇ।
ਨਟ ਮਹੱਲਾ ਚੌਥਾ। ਮੇਰੇ ਮਨ ਭਾਜ ਠਾਕੁਰ ਅਗਮ ਅਪਾਰੇ। ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਮੇਰੇ ਮਨ ਭਾਜ ਠਾਕੁਰ ਅਗਮ ਅਪਾਰੇ। ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਰਹਾਉ। ਸਾਧੂ ਪੁਰਖ ਸਾਧ ਜਨ ਪਾਏ, ਇਕ ਬਿਨਉ ਕਰੋ ਗੁਰ ਪਿਆਰੇ। RAM ਨਾਮ ਧਨ ਪੂਜੀ ਦੇਵਹੁ, ਸਭ ਤਿਸਨਾ ਭੂਖ ਨਿਵਾਰੇ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸਘਾਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਚੈ ਪਤੰਗ ਮ੍ਰਿਗ, ਇੱਥੇ ਠਮਕ, ਭ੍ਰਿੰਗ ਕੁੰਚਰ ਮੀਨ, ਇੱਥੇ ਵਿਸਰਾਮ ਹੈ। ਇੱਕ ਇੰਦਰੀ ਪਕਰ ਸਘਾਰੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਗੁਰ ਪਾਪ ਨਿਵਾਰੇ। ਸਬਲ ਹੀ ਬੋਲਣਾ, ਸਬਲ ਨਹੀਂ ਕਹਿਣਾ ਜਾਂ ਸੱਬਲ ਨਹੀਂ ਕਹਿਣਾ ਹੈ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਗੁਰ ਪਾਪ ਨਿਵਾਰੇ। ਸ਼ਾਸਤਰ ਵੇਦ ਸੋਧ ਸੋਧ ਦੇਖੇ, ਮੋਨ ਨਾਰਦ ਬਚਨ ਪੁਕਾਰੇ। RAM ਨਾਮ ਪੜ੍ਹੋ ਗਤ ਪਾਵਹੁ, ਸਤ ਸੰਗਤ ਗੁਰ ਨਿਸਤਾਰੇ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਘਨਹਾਰੇ। ਇਹ ਵਿਸਰਾਮ, ਮੇਰ ਸੁਮੇਰ ਮੋਰ ਬਹੁ ਨਾਚੈ, ਇੱਥੇ ਵਿਸਰਾਮ। ਜਬ ਉਨਵੈ ਘਨ ਘਨਹਾਰੇ।
ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ, ਸਭ ਡਾਲ ਫੂਲ ਬਿਸ ਕਾਰੇ। ਇਹ ਪਾਠ ਸੰਪਰਦਾ ਦੇ ਵਿੱਚ ਵੱਖਰਾ ਕਰਾਇਆ ਜਾਂਦਾ ਹੈ, ਬਿਸ ਕਾਰੇ। ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ, ਇੱਥੇ ਵਿਸਰਾਮ ਹੈ। ਸਭ ਡਾਲ ਫੂਲ ਬਿਸ ਕਾਰੇ। ਜਿਉ ਜਿਉ ਨਿਵਹਿ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬੇਖ ਖਾਰੇ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲਹਿ ਪਰ ਉਪਕਾਰੇ। ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੀ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭ ਹੈ ਬਿਗਾਰੇ। ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ। ਰਾਖ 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 ਪ੍ਰਭ ਮੇਰੇ, ਮੈਂ ਰੱਖੋ ਕਿਰਪਾ ਧਾਰੇ। ਨਾਨਕ ਮੈਂ ਧਰ ਅਵਰ ਨ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛੱਕਾ ਇੱਕ, ਇਹ ਛੱਕਾ ਇੱਕ ਇਹ ਉਚਾਰਨ ਕਰਨਾ ਹੈ, ਯਾਨੀ 6 ਸ਼ਬਦਾਂ ਦੇ ਸੰਗ੍ਰਹਿ ਨੂੰ ਛੱਕਾ ਕਹਿ ਦਿੰਦੇ ਹਨ। ਇਹ ਪੜ੍ਹਨਾ ਹੈ, ਛੱਡ ਕੇ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।